ਕੋਈ ਨਾ, ਤੂੰ ਜੰਮਤਾ ਨਾ, ਧੰਨਵਾਦ ਤੇਰਾ ਬਹੁਤ ਬਹੁਤ, ਆਪੇ ਪਾਲ ਲੂੰ, ਮੈਂ ਤੇਰੇ ਆਸਰੇ ਨਹੀਂ ਛੱਡਦਾ। ਉਹ ਮਾਂ ਮੂਹਰੇ ਗੁੱਸੇ ਨਾਲ ਹੱਥ ਬੰਨ੍ਹਦਾ ਹੋਇਆ ਬੋਲਿਆ ਤੇ ਅਗਲੇ ਹੀ ਪਲ ਗੁਰਨਾਮ ਸਿੰਘ ਖਿਡੌਣਿਆਂ ਵਾਲੀ ਬੋਰੀ ਦਾ ਮੂੰਹ ਬੰਨ੍ਹ ਮੋਢੇ ਤੇ ਧਰ ਕੇ ਹਵੇਲੀ ਵਿੱਚੋਂ ਬਾਹਰ ਨਿਕਲ ਗਿਆ। ਦੋਸਤੋ, ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਬਹੁਤ ਹੀ ਸੋਹਣੀ ਕਹਾਣੀ ਹੈ। ਏਅਰਪੋਰਟ ਤੱਕ ਤਕਰੀਬਨ ਇੱਕ ਘੰਟੇ ਦਾ ਰਾਹ ਸੀ ਜੋ ਹੀਰਾ ਅਤੇ ਸਮੀਰ ਆਪਣੀਆਂ ਯਾਦਾਂ ਸਹਾਰੇ ਹੀ ਕੱਟਣ ਦੀ ਕੋਸ਼ਿਸ਼ ਕਰ ਰਹੇ ਸਨ। ਹੀਰਾ ਦੇ ਨਾਲ ਸਮੀਰ ਵੀ ਅਤੀਤ ਦੇ ਘੁਸਮੁਸੇ ਵਿੱਚ ਪ੍ਰਵੇਸ਼ ਕਰ ਗਿਆ। ਸਮੀਰ ਦੇ ਛੇਵੀਂ ਜਮਾਤ ਦੇ ਨੌਮਾਹੀ ਪੇਪਰ ਹੋ ਰਹੇ ਸਨ। ਸਾਰੇ ਵਿਦਿਆਰਥੀ ਪੇਪਰ ਖਤਮ ਹੋਣ ਤੋਂ ਬਾਅਦ ਘਰਾਂ ਨੂੰ ਤੁਰ ਜਾਂਦੇ, ਪਰ ਦਲਜੀਤ ਅਤੇ ਉਹਦੀ ਜੁੰਡਲੀ ਤਾਰੇ ਬਲੋਚ ਦੀ ਟੁੱਟੀ ਕੰਧ ਵਿੱਚ ਦੀ ਉਹਦੇ ਵਿਹੜੇ ਵਿੱਚ ਜਾ ਵੜਦੇ। ਤਾਰਾ ਬਲੋਚ ਸ਼ਹਿਰ ਕਿਸੇ ਮਿਸਤਰੀ ਨਾਲ ਦਿਹਾੜੀ ਤੇ ਜਾਂਦਾ ਅਤੇ ਸ਼ਾਮ ਨੂੰ ਸ਼ਰਾਬ ਨਾਲ ਡੱਕ ਕੇ ਹੀ ਘਰ ਵੜਦਾ। ਸਾਰਾ ਦਿਨ ਘਰ ਤਾਂ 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 ਕਰਦਾ ਰਹਿੰਦਾ। ਪੇਪਰ ਖਤਮ ਹੋਣ ਮਗਰੋਂ ਦਲਜੀਤ ਆਪਣੀ ਪੰਜ ਕੁ ਜਾਣਿਆਂ ਦੀ ਜੁੰਡਲੀ ਨਾਲ ਤਾਰੇ ਬਲੋਚ ਦੇ ਘਰ ਬੇਰੀ ਥੱਲੇ ਡਹੇ ਪਏ ਹਿਲਦੀਆਂ ਲੱਤਾਂ ਵਾਲੇ ਤਖਤਪੋਸ਼ ਤੇ ਜਾ ਬੈਠਦੀ। ਨਾਲੇ ਤਾਂ ਤਖਤਪੋਸ਼ ਨੂੰ ਹਿਲਾ ਹਿਲਾ ਕੇ ਝੂਟੇ ਲੈਂਦੀ ਅਤੇ ਨਾਲੇ ਤਾਸ਼ ਦੀ ਬਾਜੀ ਲਾਉਂਦੀ। ਦਲਜੀਤ ਬਾਜੀ ਹਾਰਨ ਵਾਲੇ ਤੋਂ ਮਨਮਰਜ਼ੀ ਦੇ ਪੰਗੇ ਵੀ ਕਰਵਾਉਂਦਾ। ਉਹ ਅਕਸਰ ਭਾਬੀ ਨਾਂ ਦੀ ਖੇਡ ਖੇਡਦੇ ਅਤੇ ਅਖੀਰ ਵਿੱਚ ਭਾਬੀ ਬਣਨ ਵਾਲੇ ਤੋਂ ਕੋਈ ਨਾ ਕੋਈ ਅਜਿਹਾ ਕੰਮ ਕਰਵਾਉਂਦੇ ਜੋ ਹਾਸਾ ਪਾ ਦਿੰਦਾ। ਪਰ ਜਿਸ ਦਿਨ ਦਲਜੀਤ ਪਹਿਲਿਆਂ ਵਿੱਚ ਹੀ ਜਿੱਤ ਜਾਂਦਾ ਹੈ ਤਾਂ ਭਾਬੀ ਬਣਨ ਵਾਲੇ ਨੂੰ ਤਾਰੇ ਬਲੋਚ ਦੇ ਕਮਰੇ ਦਾ ਕੁੰਡਾ ਖੋਲ੍ਹ ਕੇ ਅੰਦਰ ਜਾਣ ਨੂੰ ਆਖਦਾ ਅਤੇ ਬਾਕੀਆਂ ਨੂੰ ਭੱਜ ਜਾਣ ਦਾ ਹੁਕਮ ਚਾੜ੍ਹ ਦਿੰਦਾ। ਦਲਜੀਤ ਤਾਸ਼ ਦਾ, ਖਾਸ ਕਰ ਭਾਬੀ ਖੇਡ ਦਾ ਪੱਕਾ ਖਿਡਾਰੀ ਸੀ। ਉਹ ਸਾਰੇ ਪੱਤੇ ਮਿੰਟ ਵਿੱਚ ਹੀ ਗਿਣ ਲੈਂਦਾ, ਕਿੰਨੀਆਂ ਸਰਾਂ ਗਈਆਂ ਹਨ, ਕਿਸ ਖਿਡਾਰੀ ਕੋਲ ਕਿਹੜੇ ਰੰਗ ਦੇ ਪੱਤੇ ਵੱਧ ਨੇ ਅਤੇ ਕਿਹਦੇ ਕੋਲ ਘੱਟ ਨੇ। ਸਾਰਿਆਂ ਨੂੰ ਇੰਜ ਲੱਗਦਾ ਕਿ ਉਸ ਨੂੰ ਤਾਸ਼ ਦੇ ਆਰ-ਪਾਰ ਦਿਸਦਾ ਹੈ। ਸਕੂਲ ਵਿੱਚ ਉਹ ਆਪਣੇ ਸ਼ਿਕਾਰ ਨੂੰ ਦੋ ਤਿੰਨ ਤਿੰਨ ਲਗਾਤਾਰ ਤਾੜਦਾ ਜਾਂ ਪਲੋਸਦਾ ਅਤੇ ਫਿਰ ਗੋਲੀ ਵਾਲੇ ਬੱਤੇ ਜਾਂ ਚੂਰਨ ਵਾਲੀਆਂ ਗੋਲੀਆਂ ਜਾਂ ਫਿਰ ਕਦੇ ਸਿਆਹੀ ਵਾਲੇ ਪੈਨ ਦੇ ਬਦਲੇ ਉਸ ਨੂੰ ਲਾਲਚ ਦੇ ਕੇ ਤਾਸ਼ ਖੇਡਣ ਲਈ ਰਾਜ਼ੀ ਕਰ ਲੈਂਦਾ। ਉਸ ਦਿਨ ਉਹ ਸਮੀਰ ਨੂੰ ਤਾਸ਼ ਖੇਡਣ ਲਈ ਰਾਜ਼ੀ ਕਰ ਚੁੱਕਾ ਸੀ। ਮਨਦੀਪ ਔਲਖ ਕਿਸੇ ਕਾਰਨ ਉਸ ਦਿਨ ਦਾ ਪੇਪਰ ਮਿਸ ਕਰ ਚੁੱਕਾ ਸੀ।
ਕਮਲ ਭਾਵੇਂ ਮਨਦੀਪ ਔਲਖ ਵੱਲੋਂ ਲਾਈ ਡਿਊਟੀ ਦੀ ਪਾਬੰਦ ਸੀ, ਪਰ ਪੜ੍ਹਾਈ ਵਿੱਚ ਕਾਫੀ ਹੁਸ਼ਿਆਰ ਹੋਣ ਕਰਕੇ ਸਾਰੇ ਦਾ ਸਾਰਾ ਪੇਪਰ ਕਰਦੀ ਅਤੇ ਪੂਰੇ ਸਮੇਂ ਤੋਂ ਵੀ ਪੰਜ ਦਸ ਮਿੰਟ ਵੱਧ ਲਾ ਦਿੰਦੀ। ਇਹੀ ਕਾਰਨ ਸੀ ਕਿ ਉਸ ਨੂੰ ਉਸ ਦਿਨ ਸਮੀਰ ਨੂੰ ਤਾਸ਼ ਖੇਡਣੀ ਤਾਂ ਕੀ ਪੱਤੇ ਸੰਭਾਲਣੇ ਤੱਕ ਨਹੀਂ ਸੀ ਆਉਂਦੇ, ਪਰ ਉਸ ਨੂੰ ਸਿਆਹੀ ਪੈਨ ਦੀ ਬੋਕੀ ਪਿੱਛੇ ਨੂੰ ਖਿੱਚ ਕੇ ਸਿਆਹੀ ਭਰਨ ਅਤੇ ਫਿਰ ਉਸ ਨਾਲ ਸੋਹਣੀ ਲਿਖਾਈ ਕਰਨ ਦਾ ਲਾਲਚ ਦਲਜੀਤ ਨਾਲ ਤੋਰੀ ਗਿਆ ਸੀ। ਦਲਜੀਤ ਨੇ ਉਸਦੇ ਬੜੀ ਆਸਾਨੀ ਨਾਲ ਸਮੀਰ ਨੂੰ ਹਰਾਇਆ ਅਤੇ ਪਹਿਲਾਂ ਤੈਅਸ਼ੁਦਾ ਸ਼ਰਤ ਮੁਤਾਬਕ ਸਮੀਰ ਨੂੰ ਤਾਰੇ ਬਲੋਚ ਦੇ ਕਮਰੇ ਤੱਕ ਲੈ ਗਿਆ। ਦਲਜੀਤ ਉਸਦੀ ਪੈਂਟ ਖਿੱਚਦਾ ਹੈ। ਨਹੀਂ ਨਹੀਂ ਵੀਰ ਜੀ, ਐ ਤਾਂ ਮੇਰੀ ਸ਼ੰਮ ਸ਼ੰਮ ਹੋ ਜੂ। ਸਮੀਰ ਨੇ ਸ਼ਰਮਾ ਕੇ ਬੋਲਿਆ, ਓਏ ਸ਼ੇਮ ਸ਼ੇਮ ਤਾਂ ਕੁੜੀਆਂ ਮੂਹਰੇ ਹੁੰਦੀ ਐ, ਆਪਾਂ ਤਾਂ ਮੁੰਡੇ ਆਂ ਯਾਰ। ਮੈਂ ਨਹੀਂ ਵੀਰ ਜੀ। ਸਮੀਰ ਨੇ ਧੱਕੇ ਨਾਲ ਦਲਜੀਤ ਨੂੰ ਖੁਦ ਤੋਂ ਦੂਰ ਕੀਤਾ, ਪਰ ਦਲਜੀਤ ਫਿਰ ਉਹਦਾ ਹੱਥ ਫੜ ਕੇ ਉਹਦੀ ਗੱਲ੍ਹ ਪਲੋਸਦਾ ਬੋਲਿਆ, ਲੈ ਦੱਸ, ਤੂੰ ਪੈਨ ਨਹੀਂ ਲੈਣਾ ਸਿਆਹੀ ਵਾਲਾ? ਸਮੀਰ ਕੁਝ ਨਾ ਬੋਲਿਆ। ਇਸ ਨੂੰ ਉਹਦੀ ਸਹਿਮਤੀ ਸਮਝ ਦਲਜੀਤ ਨੇ ਝਟਕੇ ਨਾਲ ਉਹਦੀ ਪੈਂਟ ਉਤਾਰਨੀ ਚਾਹੀ। ਸਮੀਰ ਨੇ ਜ਼ੋਰ ਨਾਲ ਚੀਕ ਮਾਰੀ ਤਾਂ ਦਲਜੀਤ ਨੇ ਉਸਦੇ ਮੂੰਹ ਅੱਗੇ ਹੱਥ ਰੱਖ ਦਿੱਤਾ। ਸਮੀਰ ਦਲਜੀਤ ਦੀ ਮਜ਼ਬੂਤ ਪਕੜ ਵਿੱਚ ਛਟਪਟਾਇਆ ਤਾਂ ਫਟਾਕ ਕਰਕੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਮਨਜੀਤ ਔਲਖ ਦਲਜੀਤ ਤੇ ਝਪਟ ਪਿਆ। ਉਸ ਨੂੰ ਕਾਲਰ ਤੋਂ ਫੜ ਕੇ ਪਿੱਛੇ ਧੱਕਿਆ। ਮੰਜੇ ਉੱਤੇ ਲੰਮੇ ਪਏ ਸਮੀਰ ਨੂੰ ਚੁੱਕਿਆ। ਸਮੀਰ ਇੱਕਦਮ ਮਨਦੀਪ ਦੇ ਗਲ ਨੂੰ ਚਿੰਬੜ ਗਿਆ। ਉਹ ਇੰਨਾ ਡਰਿਆ ਹੋਇਆ ਸੀ ਕਿ ਉਹਦੀ ਚੀਕ ਤੱਕ ਨਾ ਨਿਕਲੀ। ਮਨਦੀਪ ਮੂੰਹ ਚੱਕ ਕੇ ਸਿਰ ਤੇ ਖੜ੍ਹੇ ਦਲਜੀਤ ਨੂੰ ਨਿਮਰਤਾ ਨਾਲ ਬੋਲਿਆ, ਬਈ ਯਾਰ, ਤੂੰ ਜਵਾਕਾਂ ਨੂੰ ਤਾਂ ਛੱਡ ਦਿਆ ਕਰ। ਦਲਜੀਤ ਹੱਥ ਵਿੱਚ ਆਏ ਸ਼ਿਕਾਰ ਦੇ ਨਿਕਲ ਜਾਣ ਤੇ ਸਾਹਨ ਵਾਂਗ ਭੂਤਰਿਆ ਖੜ੍ਹਾ ਸੀ। ਉਸ ਦੀਆਂ ਮੁੱਠੀਆਂ ਘੁੱਟ ਕੇ ਮੀਚੀਆਂ ਹੋਈਆਂ ਸਨ। ਉਸ ਨੇ ਕਚੀਚੀ ਵੱਟੀ ਹੋਈ ਸੀ। ਸਮੀਰ ਨੂੰ ਗਲ ਨਾਲੋਂ ਲਾਹ ਕੇ ਮਨਦੀਪ ਨੇ ਉਸ ਦੀ ਗੱਲ੍ਹ ਥਪਥਪਾਈ, ਵਾਲਾਂ ਨੂੰ ਉਡਾਇਆ। ਆਪਣੀ ਕਮੀਜ਼ ਦੀ ਜੇਬ ਵਿੱਚ ਟੰਗਿਆ ਸਿਆਹੀ ਵਾਲਾ ਪੈਨ ਉਤਾਰ ਕੇ ਉਸਨੇ ਸਮੀਰ ਦੀ ਜੇਬ ਵਿੱਚ ਟੰਗ ਦਿੱਤਾ। ਜ਼ਮੀਨ ਤੇ ਪਿਆ ਉਹਦਾ ਪੇਪਰ ਬੋਟ ਚੁੱਕ ਕੇ ਫੜਾਇਆ ਅਤੇ ਆਖਿਆ, ਨਹੀਂ ਆਉਂਦਾ ਹੁਣ ਵੀਰ ਜੀ, ਪਰ ਆੜੀ ਟੂ ਨਹੀਂ ਕਰਨੀ। ਤੂੰ ਭੱਜ ਇੱਥੋਂ ਹੁਣ, ਮੁੜ ਕੇ ਇੱਥੇ ਆਇਆ ਤਾਂ ਆਪਣੀ ਆੜੀ ਟੂ ਹੋਜੂ। ਚੰਗਾ ਭੱਜ ਇੱਥੋਂ ਹੁਣ।
ਸਮੀਰ ਜਿਉਂ ਹੀ ਬਾਹਰ ਨਿਕਲਿਆ ਤਾਂ ਦਲਜੀਤ ਨੇ ਧੱਕਾ ਮਾਰ ਕੇ ਮਨਦੀਪ ਨੂੰ ਮੰਜੇ ਤੇ ਸੁੱਟ ਲਿਆ। ਇਹ ਦੇਖ ਸਮੀਰ ਫਿਰ ਵਾਪਸ ਮੁੜਨ ਲੱਗਾ ਤਾਂ ਮਨਦੀਪ ਚੀਕਿਆ, ਤੂੰ ਭੱਜ ਜਾ ਸਮੀਰ ਇੱਥੋਂ, ਤੈਨੂੰ ਮੇਰੀ ਸਹੁੰ। ਪਰ ਅਗਲੇ ਪਲ ਹੀ ਸਮੀਰ ਨੂੰ ਬਾਹੋਂ ਫੜ ਕੇ ਦਲਜੀਤ ਨੇ ਬਾਹਰ ਕੱਢਿਆ ਅਤੇ ਠਾਹ ਕਰਕੇ ਬੂਹਾ ਭੇੜ ਲਿਆ। ਉਧਰ ਲਾਲ ਬੱਤੀ ਕਾਰਨ ਇੱਕਦਮ ਗੱਡੀ ਦੇ ਬ੍ਰੇਕ ਲੱਗੇ ਤਾਂ ਸਮੀਰ ਨੂੰ ਯਾਦ ਵਿੱਚੋਂ ਬਾਹਰ ਆਇਆ। ਉਹਦੇ ਮੱਥੇ ਉੱਪਰ ਪਸੀਨਾ ਸੀ। ਉਧਰੋਂ ਹੀਰਾ ਵੀ ਆਪਣੀ ਯਾਦ ਚੋਂ ਬਾਹਰ ਆਈ ਤਾਂ ਉਸਦਾ ਦਿਲ ਤੇਜ਼ ਧੜਕਿਆ। ਦੋਹਾਂ ਨੇ ਇੱਕ ਦੂਜੇ ਵੱਲ ਦੇਖਿਆ ਤੇ ਇੱਕੋ ਦਮ ਦੋਹਾਂ ਦੇ ਮੂੰਹੋਂ ਨਿਕਲਿਆ, "ਓ ਠੀਕ ਹੋ ਨਾ ਤੁਸੀਂ?" ਸਮੀਰ, ਠੀਕ ਹੈ ਤੂੰ? ਹਾਂ ਦੀ, ਬਸ ਵੀਰ ਜੀ ਠੀਕ ਹੋਣ, ਰੱਬ ਕਰੇ ਸਭ ਠੀਕ ਹੋਵੇ, ਆਖ ਹੀਰਾ ਨੇ ਬਾਹਰ ਦੇਖਿਆ। ਉਹ ਏਅਰਪੋਰਟ ਪ੍ਰਵੇਸ਼ ਕਰ ਰਹੇ ਸਨ। ਏਅਰਪੋਰਟ ਪਹੁੰਚ ਕੇ ਸਮੀਰ ਨੇ ਬੋਰਡਿੰਗ ਪਾਸ ਲਏ। ਜਮ੍ਹਾਂ ਕਰਵਾਉਣ ਵਾਲਾ ਸਮਾਨ ਹੈ ਹੀ ਨਹੀਂ ਸੀ। ਦੋਹਾਂ ਨੇ ਆਪਣੇ ਆਪਣੇ ਹੈਂਡਬੈਗ ਹੈਂਡਬੈਗ ਇੱਕ ਵਿੱਚ ਸੂਟ ਪਾਇਆ ਸੀ ਤੇ ਉਹ ਮੋਢੇ ਤੇ ਹੀ ਕੈਰੀ ਕਰਕੇ ਦੋਵੇਂ ਬੋਰਡਿੰਗ ਪਾਸ ਤੇ ਦਰਸਾਏ ਗਏ ਗੇਟ ਨੰਬਰ ਸਤਾਈ ਤੇ ਪਹੁੰਚੇ। ਹੀਰਾ ਇੱਕਦਮ ਖਾਮੋਸ਼ ਸੀ, ਇੰਜ ਜਿਵੇਂ ਅੰਦਰ ਹੀ ਅੰਦਰ ਕਿਸੇ ਡੂੰਘੇ ਸਮੁੰਦਰ ਵਿੱਚ ਗੋਤਾ ਖਾ ਰਹੀ ਹੋਵੇ। ਸਮੀਰ ਨੇ ਹੀਰਾ ਦੇ ਮੂੰਹ ਵੱਲ ਦੇਖਿਆ ਤਾਂ ਉਸ ਨੂੰ ਇੱਕ ਵਿਲੱਖਣ ਛਾਈ ਲੱਗੀ, ਪਰ ਇੱਕ ਗੱਲ ਜੋ ਸਮੀਰ ਨੂੰ ਅਲੱਗ ਲੱਗੀ, ਉਹ ਇਹ ਸੀ ਕਿ ਹੀਰਾ ਹੁਣ ਆਪਣਾ ਬੰਬਾਇਆ ਪਹਿਰਾਵਾ ਉਤਾਰ ਕੇ ਪੰਜਾਬੀ ਸੂਟ ਵਿੱਚ ਪੂਰੀ ਤਰ੍ਹਾਂ ਹਰਜੀਤ ਬਣ ਚੁੱਕੀ ਸੀ। ਵਾਲਾਂ ਨੂੰ ਜੂੜੇ ਦੀ ਥਾਂ ਗੁੱਤ ਵਿੱਚ ਸਾਂਭਿਆ ਹੋਇਆ ਸੀ। ਸਮੀਰ ਨੇ ਉਸਦਾ ਧਿਆਨ ਦੂਜੇ ਪਾਸੇ ਲਾਉਣ ਲਈ ਕਿਹਾ, ਦੀ, ਤੁਸੀਂ ਤਾਂ ਮਰਾਠਣ ਤੋਂ ਇੱਕਦਮ ਪੰਜਾਬਣ ਬਣ ਚੁੱਕੇ ਹੋ। ਕਾਸ਼ ਪਹਿਰਾਵੇ ਬਦਲਣ ਨਾਲ ਹਾਲਾਤ ਵੀ ਬਦਲ ਜਾਣ ਕਿਤੇ, ਮਨੂ ਵੀ ਆਪਣਾ ਇਰਾਦਾ ਬਦਲ ਚੁੱਕਾ ਹੋਵੇ ਕਿਤੇ। ਹੋਪ ਫਾਰ the best ਦੀ, ਸਭ ਠੀਕ ਹੋਵੇ, ਮੇਰਾ ਦਿਲ ਕਹਿ ਰਿਹਾ। ਪਰ ਹਰਜੀਤ ਚੁੱਪਚਾਪ ਸਮੀਰ ਦੇ ਪਿੱਛੇ ਪਿੱਛੇ ਪੈਰ ਘਸੀਟਦੀ ਤੁਰੀ ਜਾ ਰਹੀ ਸੀ। ਸਮੀਰ ਨੇ ਕਾਊਂਟਰ ਤੇ ਜਾ ਕੇ ਬੋਰਡਿੰਗ ਪਾਸ ਦਿਖਾ ਕੇ ਜ਼ਰੂਰੀ ਜਾਣਕਾਰੀ ਹਾਸਲ ਕੀਤੀ ਅਤੇ ਹਰਜੀਤ ਨੂੰ ਹਾਲ ਵਿੱਚ ਬਿਠਾਇਆ। ਬੈਗ ਵਿੱਚੋਂ ਪਾਣੀ ਦੀ ਬੋਤਲ ਕੱਢ ਕੇ ਉਸ ਨੂੰ ਪਾਣੀ ਪਿਲਾਇਆ। ਹਾਲ ਵਿੱਚ ਲੱਗੇ ਡਿਜੀਟਲ ਕਲੌਕ ਤੇ ਨਿਗਾਹ ਮਾਰੀ ਤਾਂ ਸੁਬਾਹ ਦੇ ਪੌਣੇ ਤਿੰਨ ਵੱਜ ਚੁੱਕੇ ਸਨ। ਉਹ ਪਿਛਲੇ ਕੁਝ ਘੰਟਿਆਂ ਵਿੱਚ ਮਨੂ ਦੀ ਫਿਕਰ ਵਿੱਚ ਇਸ ਕਦਰ ਗਵਾਚ ਗਏ ਸਨ ਕਿ ਉਹਨਾਂ ਨੂੰ ਚੱਲ ਰਹੇ ਸਮੇਂ ਅਤੇ ਆਲੇ-ਦੁਆਲੇ ਵਿੱਚ ਗੁਜ਼ਰ ਰਹੇ ਲੋਕਾਂ ਤੱਕ ਨੂੰ ਦੇਖਣ ਦੀ ਸੁੱਧ-ਬੁੱਧ ਨਹੀਂ ਸੀ।
ਹਰਜੀਤ ਨੇ ਭਾਵੇਂ ਮਨੂ ਦੀ ਉਹ ਆਖਰੀ ਤਸਵੀਰ ਨਹੀਂ ਸੀ ਵੇਖੀ, ਪਰ ਸਮੀਰ ਨੂੰ ਤਾਂ ਛੱਤ ਨਾਲ-ਨਾਲ ਲਮਕਦਾ ਰੱਸਾ ਬਾਰ-ਬਾਰ ਅੱਖਾਂ ਸਾਹਮਣੇ ਨਜ਼ਰ ਆ ਰਿਹਾ ਸੀ। ਉਹ ਆਪਣਾ ਬੈਗ ਗੋਦੀ ਵਿੱਚ ਲੈ ਕੇ ਹਰਜੀਤ ਕੋਲ ਲੰਮੀ ਕੁਰਸੀ ਤੇ ਕਿਨਾਰੇ ਬੈਠ ਗਿਆ। ਉਸਨੇ ਹਰਜੀਤ ਦਾ ਹੱਥ ਫੜਿਆ, ਘੁੱਟਿਆ, ਜਿਵੇਂ ਹੌਸਲਾ ਦੇਣ ਚਾਹ ਰਿਹਾ ਹੋਵੇ। ਦੀ, ਅੰਕਲ ਜੀ ਵੀਰ ਜੀ ਨਾਲ ਇੰਨੇ ਗੁੱਸੇ ਕਿਉਂ ਰਹਿੰਦੇ ਨੇ? ਉਹ ਤਾਂ ਸਮੀਰ ਸਾਰੀ ਦੁਨੀਆ ਨਾਲ ਗੁੱਸੇ ਹੈ, ਇੱਥੋਂ ਤੱਕ ਕਿ ਖੁਦ ਨਾਲ ਵੀ ਗੁੱਸੇ ਹੈ। ਹਰਜੀਤ ਹੌਂਕਾ ਭਰ ਕੇ ਬੋਲੀ, ਔਰਤ ਜਾਤ ਤੋਂ ਨਫ਼ਰਤ ਹੈ। ਉਹ ਸਮਝਦਾ ਹੈ ਕਿ ਮਰਦਾਂ ਦੇ ਸਮਾਜ ਵਿੱਚ ਮਰਦਾਂ ਦਾ ਹੀ ਬੋਲਬਾਲਾ ਰਹੇ। ਪਹਿਲਾਂ ਤਾਂ ਉਸਨੂੰ ਪੁੱਤਰ ਨਾ ਹੋਣ ਤੇ ਹੀ ਖਿਝ ਸੀ। ਹਰ ਵਾਰ ਕੁੜੀ ਜੰਮਣ ਪਿੱਛੋਂ ਫਿਰ ਤੋਂ ਮਾਂ ਨੂੰ ਇੱਕ ਹੋਰ ਬੱਚਾ ਪੈਦਾ ਕਰਨ ਲਈ ਦਬਾਅ ਪਾਉਂਦਾ ਰਹਿੰਦਾ। ਅੱਛਾ ਦੀ, ਆਂਟੀ ਜੀ ਵਿਚਾਰੇ ਤਾਂ ਹੀ ਇੰਨੇ ਕਮਜ਼ੋਰ ਸੀ ਅਤੇ ਅਕਸਰ ਬਿਮਾਰ ਰਹਿੰਦੇ ਸਨ। ਸਮੀਰ ਫਿਕਰ ਨਾਲ ਬੋਲਿਆ। ਨਹੀਂ, ਇੱਕ ਗੱਲ ਹੋਰ ਸੀ ਦੀਕਰਾ। ਉਹ ਕਿਹੜੀ ਦੀ? ਮਨੂ ਅੰਦਰ ਕੋਈ ਕੁਦਰਤੀ ਗੜਬੜ ਸੀ, ਜਾਂ ਸ਼ਾਇਦ ਉਹ ਸਾਡਾ ਭੈਣਾਂ ਦਾ ਪ੍ਰਭਾਵ ਕਬੂਲਦਾ ਸੀ। ਉਸ ਨੂੰ ਤਾਂ ਨਿੱਕੇ ਹੁੰਦਿਆਂ ਹੀ ਕੁੜੀਆਂ ਵਾਲਾ ਸਭ ਕੁਝ ਪਸੰਦ ਸੀ। ਉਹੀ ਗੱਲਾਂ, ਉਹੀ ਪਹਿਰਾਵਾ, ਉਹੀ ਖੇਡਾਂ ਜੋ ਅਸੀਂ ਖੇਡਦੀਆਂ ਸੀ। ਤੈਨੂੰ ਪਤਾ, ਇੱਕ ਵਾਰ ਤਾਂ ਪਾਪਾ ਜੀ ਸਾਡੇ ਸਾਰੇ ਖਿਡੌਣੇ ਖਾਦ ਵਾਲੇ ਬੋਰੇ ਵਿੱਚ ਪਾ ਕੇ ਰੂੜੀ ਤੇ ਸੁੱਟ ਆਏ ਸੀ। ਇਹ ਗੱਲ ਸੁਣ ਕੇ ਸਮੀਰ ਦੀਆਂ ਅੱਖਾਂ ਹੈਰਾਨੀ ਵਿੱਚ ਹੋਰ ਜ਼ਿਆਦਾ ਖੁੱਲ੍ਹ ਗਈਆਂ। ਉਸ ਨੂੰ ਇਹ ਗੱਲ ਆਪਣੇ ਖੁਦ ਦੇ ਬਚਪਨ ਦੇ ਨਾਲ ਮਿਲਦੀ ਜੁਲਦੀ ਜਾਪੀ ਤਾਂ ਬੋਲਿਆ, ਨਹੀਂ ਦੀ, ਇਹ ਸਭ ਤਾਂ ਕੁਦਰਤੀ ਤੌਰ ਤੇ ਹੀ ਹੁੰਦਾ ਹੈ ਕਿ ਸਾਨੂੰ ਕੀ ਪਸੰਦ ਹੈ। ਮੈਨੂੰ ਵੀ ਇਹੀ ਸਭ ਕੁਝ ਪਸੰਦ ਸੀ, ਜਦ ਕਿ ਮੇਰੇ ਤਾਂ ਕੋਈ ਭੈਣ ਵੀ ਨਹੀਂ ਹੈ ਜਿਸ ਦਾ ਪ੍ਰਭਾਵ ਮੈਂ ਕਬੂਲਦਾ। ਪਰ ਸਮੀਰ, ਇਹ ਗੱਲਾਂ ਨਾ ਤਾਂ ਉਸ ਵਕਤ ਸਾਨੂੰ ਹੀ ਸਮਝ ਆਉਂਦੀਆਂ ਸੀ ਤੇ ਨਾ ਹੀ ਪਾਪਾ ਜੀ ਕੁਦਰਤ ਦਾ ਭਾਣਾ ਸਮਝ ਕੇ ਮੰਨਣ ਨੂੰ ਤਿਆਰ ਸੀ। ਉਹ ਤਾਂ ਸਗੋਂ ਕੁਦਰਤ ਦੇ ਉਲਟ ਹੀ ਚੱਲਣ ਲੱਗ ਪਏ ਸੀ, ਜਿਸ ਨਾਲ ਮਨੂ ਨੂੰ ਹੋਰ ਤਕਲੀਫ ਮਿਲਦੀ। ਓਹੋ ਦੀ, ਇਹ ਤਾਂ ਬਹੁਤ ਮਾੜਾ ਹੋ ਰਿਹਾ ਸੀ ਫੇਰ ਵੀਰ ਜੀ ਨਾਲ। ਤੁਸੀਂ ਮੈਨੂੰ ਖੁੱਲ੍ਹ ਕੇ ਦੱਸੋ ਨਾ। ਹਰਜੀਤ ਨੇ ਠੰਡਾ ਹੌਂਕਾ ਤੇ ਦੂਰ ਜਿਵੇਂ ਕਿਸੇ ਪਤਾਲ ਵਿੱਚ ਡਿੱਗਦੀ ਆਵਾਜ਼ ਨਾਲ ਗੱਲ ਅੱਗੇ ਤੋਰੀ। ਹਰਜੀਤ ਦੀ ਗੱਲ ਸੁਣਦੇ ਹੋਏ ਸਮੀਰ ਦੇ ਚਿਹਰੇ ਦੇ ਭਾਵ ਔਰਤਾਂ ਵਾਂਗ ਹੀ ਬਦਲ ਰਹੇ ਸਨ, ਜਿਵੇਂ ਔਰਤਾਂ ਕਿਸੇ ਗੱਲ ਤੇ ਪ੍ਰਤੀਕਿਰਿਆ ਦੇਣ ਲਈ ਕਦੇ ਅੱਖਾਂ ਰਾਹੀਂ, ਕਦੇ ਮੁਰਦੀ ਕਿਸੇ ਮੁਦਰਾ ਰਾਹੀਂ ਜਵਾਬ ਦਿੰਦੀਆਂ ਹਨ। ਬਿਲਕੁਲ ਉਸੇ ਤਰ੍ਹਾਂ ਪੂਰੀ ਤਰ੍ਹਾਂ ਦੇ ਪ੍ਰਭਾਵ ਦਿੰਦਿਆਂ ਹੋਇਆਂ ਸਮੀਰ ਪੂਰੀ ਤਰ੍ਹਾਂ ਗਵਾਚ ਕੇ ਹੀਰਾ ਉਰਫ ਹਰਜੀਤ ਕੌਰ ਦੀਆਂ ਗੱਲਾਂ ਸੁਣ ਰਿਹਾ ਸੀ। ਤੇ ਪਾਪਾ ਜੀ ਉਸ ਲਈ ਗੁੱਲੀ ਡੰਡਾ ਕਢਵਾ ਕੇ ਲਿਆਏ, ਦੋ ਲੱਕੇ ਕਬੂਤਰ ਵੀ ਲਿਆਏ, ਪਰ ਮਨੂ ਦੀ ਇਹਨਾਂ ਚੀਜ਼ਾਂ ਵਿੱਚ ਤੀਰਾ ਦਿਲਚਸਪੀ ਨਹੀਂ ਸੀ। ਉਸਨੇ ਕਬੂਤਰ ਤਾਂ ਦੂਜੇ ਦਿਨ ਹੀ ਉਡਾ ਦਿੱਤੇ। ਉਹਦਾ ਵਿਚਾਰੇ ਦਾ ਕੋਈ ਵੱਸ ਨਹੀਂ ਸੀ। ਉਹ ਤਾਂ ਦੂਜੇ ਤੀਜੇ ਦਿਨ ਹੀ ਪਾਪੇ ਦੀ ਕੁੱਟ ਦਾ ਸ਼ਿਕਾਰ ਬਣ ਜਾਂਦਾ। ਮਨੂ ਤੋਂ ਆਪ ਮੁਹਾਰੇ ਹੀ ਕੁਝ ਨਾ ਕੁਝ ਹੋ ਜਾਂਦਾ। ਉਹਨੀਂ ਦਿਨੀਂ ਮੇਰੀ ਦਾਦੀ ਚਰਖਾ ਕੱਤਦੀ ਹੁੰਦੀ ਸੀ। ਕਹਿੰਦੀ ਸੀ, ਧੀਆਂ ਦੀ ਤਾੜ ਐ ਮੇਰੇ ਪੁੱਤ ਦੇ ਘਰੇ, ਕੋਈ ਦਰੀਆਂ ਖੇਸੀ ਬਣਵਾ ਲਓ, ਐਵੇਂ ਤਾਂ ਨਹੀਂ ਘਰੋਂ ਵਿਦਾ ਕੀਤੀਆਂ ਜਾ ਸਕਣੀਆਂ। ਉਸ ਦਿਨ ਕਿਤੇ ਦਾਦੀ ਚਰਖਾ ਕੱਤਦੀ ਕੱਤਦੀ ਹਟੀ ਤਾਂ ਮਨੂ ਸਕੂਲੋਂ ਆ ਗਿਆ। ਉਦੋਂ ਪੰਜਵੀਂ ਜਮਾਤ ਪੜ੍ਹਦਾ ਸੀ। ਜਿਉਂ ਹੀ ਉਸਨੇ ਬੇਬੇ ਦੀ ਪੀੜ੍ਹੀ ਖਾਲੀ ਵੇਖੀ ਤਾਂ ਉਹ ਫਟਾਫਟ ਬੇਬੇ ਦੀ ਪੀੜ੍ਹੀ ਤੇ ਬਹਿ ਗਿਆ। ਉਸਨੇ ਪੂਣੀਆਂ ਵਾਲੇ ਬੋਹਟੇ ਵਿੱਚੋਂ ਪੂਣੀ ਚੱਕੀ ਅਤੇ ਗਲੋਟੇ ਨਾਲ ਲਮਕਦੇ ਤੰਦ ਨਾਲ ਜੋੜ ਕੇ ਚਰਖੇ ਦੀ ਗੁੱਝ ਫੇਰ ਦਿੱਤੀ। ਜਦ ਚਰਖੇ ਨੇ ਘੂੰ ਘੂੰ ਕੀਤੀ ਤਾਂ ਬੇਬੇ ਬਾਹਰ ਨਿਕਲੀ। ਮਨੂ ਨੂੰ ਦੇਖ ਕੇ ਬਲਾਈ ਹੱਸੀ ਅਤੇ ਮਾਂ ਨੂੰ ਬੋਲੀ, ਦੇਖ ਨੀ ਭਾਈ ਬਹੂ, ਅੱਜ ਤਾਂ ਆਪਣੇ ਘਰੇ ਬਾਪੂ ਗਾਂਧੀ ਆਇਆ ਬੈਠਾ ਕੁੜੇ। ਮਾਂ ਵੀ ਅੱਗੋਂ ਮੁਸਕਰਾ ਕੇ ਮਨੂ ਨੂੰ ਛੇੜਦੀ ਹੋਈ ਬੋਲੀ, ਬੇ ਬਾਪੂ ਗਾਂਧੀ ਕੀ ਬਣਾਏਗਾ ਤੂੰ, ਝੱਗਾ ਕਿ ਧੋਤੀ? ਉੱਪਰੋਂ ਹੀ ਪਾਪਾ ਆ ਵੜਿਆ। ਅਲੀ ਅਲੀ ਕਰਦਾ। ਉਸਨੇ ਦੂਰੋਂ ਹੀ ਇਹ ਸਭ ਦੇਖ ਲਿਆ ਸੀ। ਉਹ ਮਾਂ ਦੀ ਗੱਲ ਦਾ ਜਵਾਬ ਦਿੰਦਿਆਂ ਬੋਲਿਆ, ਤੁਹਾਡੀ ਮਾਂ ਦਾ ਸਿਰ ਬਣਾਊ ਇਹ, ਕੁੱਤੀਆਂ ਤੀਵੀਆਂ ਹਟਾਉਂਦਿਆਂ ਨਹੀਂ ਆਪਦੇ ਪਿਓ ਨੂੰ, ਉੱਪਰੋਂ ਹਿੜ-ਹਿੜ ਕਰੀ ਜਾਂਦੀਆਂ। ਪਾਪੇ ਦੀ ਆਵਾਜ਼ ਨੇ ਚਾਰੇ ਪਾਸੇ ਸੁੰਝ ਖਿਲਾਰ ਦਿੱਤੀ। ਮਨੂ ਭੱਜ ਕੇ ਦਾਦੀ ਦੇ ਪਿੱਛੇ ਲੁਕ ਗਿਆ। ਮਾਂ ਦੇ ਚਿਹਰੇ ਤੇ ਵੀ ਮੁਰਦੇ ਹਾਣੀ ਛਾ ਗਈ। ਸਾਰਿਆਂ ਦੇ ਦਿਲ ਇੱਕ ਡਰ ਪਸਰ ਗਿਆ ਕਿ ਪਤਾ ਨਹੀਂ ਪਾਪਾ ਜੀ ਹੁਣ ਕਿਹੜਾ ਕਾਂਡ ਕਰਨ ਵਾਲੇ ਨੇ। ਸਾਰਿਆਂ ਦੇ ਕਲੇਜੇ ਧੱਕ ਧੱਕ ਕਰਨ ਲੱਗੇ। ਉਹੀ ਗੱਲ ਹੋਈ ਅਤੇ ਸਣੇ ਪੀੜ੍ਹੀ ਚਰਖੇ ਤੇ ਚਿੜਕ ਕੇ ਤੀਲੀ ਲਾ ਦਿੱਤੀ। ਬੇਬੇ ਨੇ ਬਥੇਰਾ ਰੌਲਾ ਪਾਇਆ, ਬੇ ਚੰਦਰਿਆ, ਕਿਉਂ ਜੜ੍ਹਾਂ ਪੁੱਟਦਾ ਆਪਣੀਆਂ, ਪੀੜ੍ਹੀ ਕੌਣ ਸਾੜਦਾ ਹੁੰਦਾ ਨਖੱਟਣਿਆ। ਉਦੋਂ ਭਾਵੇਂ ਮੈਨੂੰ ਬੇਬੇ ਦੀ ਗੱਲ ਸਮਝ ਨਹੀਂ ਸੀ ਆਈ, ਪਰ ਅੱਜ ਲੱਗਦਾ ਬੇਬੇ ਸੱਚ ਕਹਿੰਦੀ ਸੀ। ਮੇਰੇ ਇਸ ਪਿਓ ਨੇ ਆਪਣੀ ਹੈਂਕੜ ਅਤੇ ਜਿੱਦ ਵਿੱਚ ਹੱਥੀਂ ਆਪਣੀ ਪੀੜ੍ਹੀ ਦਾ ਬੇੜਾ ਗਰਕ ਕਰ ਦਿੱਤਾ। ਹੁਣ ਕਿਹੜਾ ਇਹ ਸੁਧਰਦਾ, ਇੱਕ ਰਸੇ ਹੀ ਗਿਆ ਸਾਰੀ ਉਮਰ। ਜੇ ਇਹ ਆਪਣੀ ਹਉਮੈ ਦੇ ਚੁਬਾਰੇ ਤੋਂ ਹੇਠਾਂ ਉਤਰਦਾ ਤਾਂ ਇਸ ਨੂੰ ਕੁਝ ਤਾਂ ਸਮਝ ਆਉਂਦੀ ਕਿ ਘਰ ਦੀਆਂ ਨੀਹਾਂ ਆਰਤ ਤੇ ਮਰੀਆਂ ਤੇ ਨਹੀਂ, ਬਲਕਿ ਪਿਆਰ ਦੇ ਕੰਕਰੀਟ ਨਾਲ ਹੀ ਪੱਕੀਆਂ ਹੁੰਦੀਆਂ ਹਨ। ਪਰ ਸਾਡੇ ਪਾਪੇ ਦੇ ਦਿਲ ਵਿੱਚ ਪਿਆਰ ਤਾਂ ਦੂਰ-ਦੂਰ ਕਿਤੇ ਵੀ ਨਹੀਂ ਸੀ।
ਮਨੂ ਸਾਰੀ ਉਮਰ ਮੇਰੇ ਪਾਪੇ ਤੋਂ ਡਰਦਾ ਰਿਹਾ। ਆਖਰ ਉਸਦਾ ਇਹ ਡਰ ਹੀ ਉਸਨੂੰ ਅਤੇ ਮੈਨੂੰ ਘਰੋਂ ਬੇਘਰ ਕਰ ਗਿਆ। ਮੈਂ ਮਨੂ ਦੀ ਤੇ ਮਾਂ ਦੀ ਤਕਲੀਫ਼ ਨਹੀਂ ਜਰ ਸਕਦੀ। ਉਸ ਪਾਤਰ ਹੀ ਮੈਂ ਆਪਦਾ ਘਰ ਪੱਟਿਆ, ਪਰ ਮੈਨੂੰ ਇਸ ਦਾ ਕੋਈ ਅਫਸੋਸ ਨਹੀਂ ਹੈ। ਪਰ ਕਾਸ਼ ਕਿ ਮੇਰੀ ਕਿਸਮਤ ਮੈਨੂੰ ਦੂਜੀ ਵਾਰ ਦਗਾ ਨਾ ਦਿੰਦੀ ਤਾਂ ਅੱਜ ਮੈਂ ਮਨੂ ਨੂੰ ਆਪਣੇ ਖੰਭਾਂ ਹੇਠ ਹੀ ਲੁਕੋ ਕੇ ਰੱਖ ਲੈਣਾ ਸੀ। ਗੱਲ ਸੁਣਦਿਆਂ ਸਮੀਰ ਦੀਆਂ ਅੱਖਾਂ ਵਾਰ-ਵਾਰ ਭਰ ਆਉਂਦੀਆਂ। ਉਹ ਆਪਣੇ ਹੰਝੂਆਂ ਨੂੰ ਆਪਣੀਆਂ ਗੱਲ੍ਹਾਂ ਤੋਂ ਤਿਲਕਣ ਦੇ ਰਿਹਾ ਸੀ। ਉਦੋਂ ਹੀ ਯਾਤਰੀਆਂ ਨੂੰ ਧਿਆਨ ਦੇਣ ਵਾਲੀ ਆਵਾਜ਼ ਸੁਣੀ ਅਤੇ ਗੇਟ ਖੁੱਲ੍ਹਦਾ ਨਜ਼ਰ ਆਇਆ। ਸਵਾ ਤਿੰਨ ਵੱਜ ਰਹੇ ਸਨ। ਏਅਰਲਾਈਨ ਦੇ ਕਰਮਚਾਰੀਆਂ ਨੇ ਪੈਸੇਂਜਰ ਜਹਾਜ਼ ਵਿੱਚ ਬਿਠਾਉਣੇ ਸ਼ੁਰੂ ਕੀਤੇ ਤਾਂ ਸਮੀਰ ਅਤੇ ਹਰਜੀਤ ਵੀ ਕਤਾਰ ਵਿੱਚ ਸ਼ਾਮਿਲ ਹੋ ਗਏ। ਕੋਈ ਹੋਰ ਮੌਕਾ ਹੁੰਦਾ ਤਾਂ ਹਰਜੀਤ ਨੇ ਜਾ ਕੇ ਖਿੜਕੀ ਵਾਲੇ ਪਾਸੇ ਬੈਠਣਾ ਸੀ, ਪਰ ਅੱਜ ਉਸਨੂੰ ਆਪ ਮੁਹਾਰੇ ਮਿਲੀ ਇਹ ਸੀਟ ਉਸਨੂੰ ਖੁਸ਼ੀ ਤਾਂ ਕੀ ਦਿੰਦੀ, ਬਲਕਿ ਹਰਜੀਤ ਦਾ ਧਿਆਨ ਤੱਕ ਵੀ ਨਹੀਂ ਖਿੱਚ ਸਕੀ। ਉਹ ਤਾਂ ਜਹਾਜ਼ ਤੋਂ ਵੀ ਪਹਿਲਾਂ ਉੱਡ ਕੇ ਕਿਤੇ ਪਹੁੰਚਣਾ ਚਾਹੁੰਦੀ ਸੀ, ਜਿੱਥੇ ਉਹ ਆਪਣੇ ਛੋਟੇ ਭਰਾ ਨੂੰ ਮੌਤ ਦੇ ਖੂਨੀ ਪੰਜਿਆਂ ਵਿੱਚੋਂ ਖਿੱਚ ਲਵੇ। ਸਮੀਰ ਨੇ ਝੱਲਵੀਂ ਜਿਹੀ ਨਜ਼ਰ ਜਹਾਜ਼ ਦੀਆਂ ਸਵਾਰੀਆਂ ਵੱਲ ਮਾਰੀ ਅਤੇ ਬਣਾਉਟੀ ਜਿਹੀ ਮੁਸਕਰਾਹਟ ਸਭ ਵੱਲ ਬਿਖੇਰੀ। ਹਰਜੀਤ ਦੇ ਨਾਲ ਲੱਗਦੇ ਬੈਠਦਿਆਂ ਹੋਇਆਂ ਸਮੀਰ ਬੋਲਿਆ, "ਦੀ, ਮੈਨੂੰ ਤਾਂ ਵੀਰ ਜੀ ਨੇ ਬੜੀ ਵਾਰ ਮੁਸੀਬਤ ਦੇ ਮੂੰਹ ਵਿੱਚੋਂ ਕੱਢਿਆ ਏ। ਕਾਸ਼ ਮੈਂ ਵੀ ਉਹਨਾਂ ਨੂੰ ਬਚਾ ਸਕਾਂ।" ਉਹ ਤਾਂ ਸਭ ਲਈ ਹੀ ਪਿਆਰ ਨਾਲ ਭਰਿਆ ਹੋਇਆ ਸੀ, ਪਰ ਪਾਪਾ ਹੀ ਉਸਦੇ ਅੰਦਰ ਨਹੀਂ ਝਾਕ ਸਕਿਆ। ਸਮੀਰ ਨੇ ਆਪਣਾ ਕੰਨ ਹਰਜੀਤ ਦੇ ਬਿਲਕੁਲ ਨੇੜੇ ਕੀਤਾ ਹੋਇਆ ਸੀ। ਕੁਝ ਕੁ ਲੋਕ ਉਹਨਾਂ ਨੂੰ ਐਨੀ ਨੇੜੇ ਬੈਠ ਵੇਖ ਅਜੀਬ ਜਿਹੀ ਮੁਸਕਾਨ ਨਾਲ ਵੇਖਦੇ ਲੰਘ ਗਏ, ਪਰ ਉਹਨਾਂ ਦੋਹਾਂ ਨੂੰ ਲੋਕਾਂ ਦੀਆਂ ਇਹਨਾਂ ਨਜ਼ਰਾਂ ਨੂੰ ਤੱਕਣ ਅਤੇ ਸਮਝਣ ਦੀ ਹੋਸ਼ ਕਿੱਥੇ ਸੀ। ਤੁਹਾਨੂੰ ਪਤਾ ਹੈ ਦੀ, ਜਦ ਆਪਣੇ ਪਿੰਡ ਉਹ ਨਵਾਂ-ਨਵਾਂ ਮਾਲ ਖੁੱਲ੍ਹਿਆ ਸੀ, ਜਿਸ ਨੂੰ ਸਾਰੇ ਬਿੱਗ ਬਾਜ਼ਾਰ ਕਹਿੰਦੇ ਹੁੰਦੇ ਹਨ, ਉਦੋਂ ਸ਼ਾਇਦ ਮੈਂ ਅੱਠਵੀਂ ਵਿੱਚ ਪੜ੍ਹਦਾ ਸੀ। ਪਿੰਡ ਦੇ ਕੁਝ ਮੁੰਡਿਆਂ ਨਾਲ ਰਲ ਕੇ ਮੈਂ ਵੀ ਕੋਈ ਨਾ ਕੋਈ ਚੀਜ਼ ਖਰੀਦਣ ਬਹਾਨੇ ਉਹ ਬਾਜ਼ਾਰ ਵੇਖਣ ਚਲਾ ਗਿਆ। ਹਾਏ ਦੀ, ਸੱਚੀਓਂ ਉਦੋਂ ਮੈਨੂੰ ਬਹੁਤਾ ਹੀ ਸੋਹਣਾ ਲੱਗਾ। ਵੱਡੇ-ਵੱਡੇ ਰੈਕ ਮੈਂ ਪਹਿਲੀ ਵਾਰ ਦੇਖੇ ਸੀ ਚੀਜ਼ਾਂ ਨਾਲ ਭਰੇ ਹੋਏ। ਮੈਂ ਇੱਕ ਰੈਕ ਅੱਗੇ ਖੜ੍ਹਾ ਤਾਂ ਉੱਥੇ ਬਹੁਤ ਸਾਰੀਆਂ ਛੋਟੀਆਂ ਵੱਡੀਆਂ ਰੰਗ-ਬਿਰੰਗੀਆਂ ਬੋਤਲਾਂ ਪਈਆਂ ਸਨ। ਮੈਂ ਸੋਚਿਆ ਜਿਵੇਂ ਮੈਂ ਕਿਸੇ ਜਾਦੂਗਰ ਦੇ ਮਹਿਲ ਵਿੱਚ ਆ ਗਿਆ ਹੋਵਾਂ, ਜਿਸ ਨੇ ਇਹਨਾਂ ਵੱਖ-ਵੱਖ ਰੰਗਾਂ ਤੇ ਡਿਜ਼ਾਈਨ ਦੀਆਂ ਬੋਤਲਾਂ ਵਿੱਚ ਕਿਸੇ ਨਾ ਕਿਸੇ ਦੀ ਜਾਨ ਬੰਦ ਕੀਤੀ ਹੋਵੇ। ਅਚਾਨਕ ਇੱਕ ਮੁੰਡੇ ਨੇ ਸ਼ਰਾਰਤ ਨਾਲ ਉਹਨਾਂ ਵਿੱਚੋਂ ਇੱਕ ਬੋਤਲ ਚੁੱਕੀ ਤੇ ਫੂ ਆ ਅਸ਼ ਕਰਕੇ ਮੇਰੇ ਵੱਲ ਕੁਝ ਉਡਾ ਦਿੱਤਾ। ਉਹ ਤੇਰੀ ਦੀ, ਉਦੋਂ ਮੈਨੂੰ ਕਿਹੜਾ ਪਤਾ ਸੀ ਵੀ ਇਹ ਤਾਂ ਸੈਂਟ ਹੁੰਦਾ।
ਮੈਂ ਤਾਂ ਉਸ ਨੂੰ ਫੂ-ਅਸ਼ ਦੀ ਆਵਾਜ਼ ਅਤੇ ਉਸ ਵਿੱਚੋਂ ਨਿਕਲਦੀ ਠੰਡੀ-ਠੰਡੀ ਫੁਹਾਰ ਮੇਰੇ ਉੱਪਰ ਪੈਣ ਤੋਂ ਹੀ ਡਰ ਗਿਆ ਸੀ। ਮੈਨੂੰ ਇੰਜ ਲੱਗਾ ਜਿਵੇਂ ਮੈਂ ਹੁਣੇ ਹੀ ਕਿਸੇ ਜਾਨਵਰ ਜਾਂ ਪੰਛੀ ਵਿੱਚ ਤਬਦੀਲ ਹੋ ਜਾਵਾਂਗਾ, ਫਿਰ ਕੋਈ ਮੁਖੀ ਬਣ ਜਾਵਾਂਗਾ। ਮੈਂ ਡਰ ਨਾਲ ਖੜ੍ਹੇ ਹੋਏ ਇੱਕ ਨੇ ਕੜਕੇ ਆਵਾਜ਼ 'ਚ ਕਿਹਾ, "ਯੇ ਲੇਡੀਜ਼ ਪਰਫਿਊਮ ਕਿਸਨੇ ਯੂਜ਼ ਕੀਆ?" ਸਾਰੇ ਡਰ ਗਏ। "ਮੈਂ ਨਹੀਂ ਕੀਤਾ ਜੀ, ਮੈਂ ਨਹੀਂ ਕੀਤਾ ਜੀ," ਆਖਦੇ ਇੱਕ ਦੂਜੇ ਦੇ ਪਿੱਛੇ ਲੁਕਣ ਲੱਗੇ। ਉਸ ਗਾਰਡ ਨੇ ਦੂਰੋਂ ਹੀ ਮੈਨੂੰ ਸੁੰਘ ਲਿਆ ਤੇ ਬੋਲਿਆ, "ਯੇ ਦੇਖੋ ਸਰ, ਯੇ ਸਾਲਾ ਲੜਕੀ ਜੈਸਾ ਚਿਕਨਾ, ਇਸੀ ਨੇ ਯੂਜ਼ ਕੀਆ ਯੇ ਪਰਫਿਊਮ।" ਉਸਨੇ ਮੇਰੀ ਬਾਂਹ ਫੜੀ ਅਤੇ ਮੈਨੂੰ ਮੈਨੇਜਰ ਕੋਲ ਲੈ ਗਿਆ। ਮੈਨੇਜਰ ਬੜੇ ਠਰੰਮੇ ਨਾਲ ਬੋਲਿਆ, "ਅਗਰ ਯੂਜ਼ ਕੀਆ ਹੈ ਤੋ ਖਰੀਦਣਾ ਵੀ ਪੜੇਗਾ।" ਮੇਰੇ ਕੋਲ ਤਾਂ ਕਾਣੀ ਕੌਡੀ ਵੀ ਨਹੀਂ ਸੀ, ਪਰ ਉਹ ਕਹਿ ਰਹੇ ਸਨ ਕਿ ਇਹ ਪਰਫਿਊਮ ਪੂਰੇ ਡੇਢ ਸੌ ਰੁਪਏ ਦਾ ਹੈ। ਉਹ ਸਾਰੇ ਮੈਨੂੰ ਕੁੱਟਣ ਨੂੰ ਤਿਆਰ ਸਨ ਕਿ ਜੇ ਖਰੀਦਣਾ ਨਹੀਂ ਤਾਂ ਇਸ ਨੂੰ ਵਰਤਿਆ ਕਿਉਂ? ਮੈਂ ਉਹਨਾਂ ਨੂੰ ਬਥੇਰਾ ਕਿਹਾ ਕਿ ਇਹਨਾਂ ਮੁੰਡਿਆਂ ਵਿੱਚੋਂ ਕਿਸੇ ਨੇ ਸ਼ਰਾਰਤ ਨਾਲ ਹੀ ਇਹ ਪਰਫਿਊਮ ਮੇਰੇ ਉੱਤੇ ਸੁੱਟਿਆ, ਪਰ ਕੋਈ ਵੀ ਮੇਰੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਸੀ। ਮੈਂ ਸਾਰੇ ਮੁੰਡਿਆਂ ਦੀਆਂ ਮਿੰਨਤਾਂ ਕਰਨ ਲੱਗਾ ਕਿ ਉਹ ਦੱਸਣ ਬਈ ਮੇਰੀ ਕੋਈ ਗਲਤੀ ਨਹੀਂ ਹੈ, ਪਰ ਬਾਕੀ ਮੁੰਡੇ ਵੀ ਕਿਹੜਾ ਬਹੁਤ ਅਮੀਰ ਸਨ, ਉਹਨਾਂ ਦੇ ਪੱਲੇ ਵੀ ਕੁਝ ਨਹੀਂ ਸੀ। ਉਹ ਸਾਰੇ ਹੀ ਡਰ ਨਾਲ ਕੰਬ ਰਹੇ ਸਨ। ਨਾਲੇ ਅਸੀਂ ਤਾਂ ਸਿਰਫ ਬਾਜ਼ਾਰ ਦੇਖਣ ਗਏ ਸੀ, ਸਾਡੇ ਕੋਲ ਕੁਝ ਵੀ ਖਰੀਦਣ ਲਈ ਕਾਣੀ ਕੌਡੀ ਨਹੀਂ ਸੀ। ਤਾਂਹੀਓਂ ਨਾ ਤਾਂ ਮੁੰਡਿਆਂ ਕੋਲ ਮੇਰੀ ਗੱਲ ਦਾ ਜਵਾਬ ਸੀ ਅਤੇ ਨਾ ਹੀ ਮੇਰੇ ਕੋਲ ਕੋਈ ਅਜਿਹੀ ਕੀਮਤੀ ਚੀਜ਼ ਸੀ ਜਿਸ ਨੂੰ ਗਹਿਣੇ ਰੱਖ ਕੇ ਜਾਂ ਵੇਚ ਕੇ ਹੀ ਮੈਂ ਉਹਨਾਂ ਦੇ ਇਸ ਪਰਫਿਊਮ ਦੀ ਕੀਮਤ ਚੁਕਾ ਸਕਦਾ। ਉਹ ਮੁੰਡੇ ਮੈਨੂੰ ਉਸ ਮੁਸੀਬਤ ਵਿੱਚ ਫਸਾ ਕੇ ਆਪ ਤਿੱਤਰ ਹੋ ਗਏ। ਮੇਰੇ ਕੋਲ ਹੁਣ ਇਹਨਾਂ ਗਾਰਡਾਂ ਦੀ ਮਿੰਨਤਾਂ ਕਰਨ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ। ਮੈਂ ਇੱਕ ਮੋਟੇ ਸਾਰੇ ਗਾਰਡ ਦੇ ਪੈਰੀਂ ਡਿੱਗਦਾ ਹੋਇਆ ਉਸ ਨੂੰ ਮੁਆਫ਼ ਕਰ ਦੇਣ ਲਈ ਕਹਿਣ ਲੱਗਾ ਤਾਂ ਉਸਨੇ ਆਪਣੀ ਲੱਤ ਨੂੰ ਝਟਕਾ ਦੇ ਕੇ ਮੈਨੂੰ ਪਿੱਛੇ ਸੁੱਟ ਦਿੱਤਾ ਅਤੇ ਮੈਨੂੰ ਦੂਸਰੇ ਗਾਰਡ ਨੇ ਡਿੱਗੇ ਪਏ ਨੂੰ ਖੜ੍ਹਾ ਕਰਕੇ ਇੱਕ ਜ਼ੋਰਦਾਰ ਚਪੇੜ ਮੇਰੇ ਮੂੰਹ ਉੱਤੇ ਧਰ ਦਿੱਤੀ। ਮੇਰਾ ਤਾਂ ਸੂਹ ਸੂਹ ਵਿੱਚੋਂ ਨਿਕਲ ਗਿਆ। ਮੈਂ ਬਹੁਤ ਜ਼ਿਆਦਾ ਹੈਰਾਨ ਪਰੇਸ਼ਾਨ ਸਾਂ ਅਤੇ ਬੇਤਹਾਸ਼ਾ ਰੋ ਰਿਹਾ ਸਾਂ ਕਿ ਹੁਣ ਇਸ ਮੁਸੀਬਤ ਵਿੱਚੋਂ ਕਿਵੇਂ ਬਾਹਰ ਨਿਕਲਾਂਗਾ। ਐਨ ਉਸੇ ਮੌਕੇ ਤੇ ਹੀ ਵੀਰ ਜੀ ਅਤੇ ਅੰਕਲ ਜੀ ਵੀ ਉੱਥੇ ਆ ਗਏ। ਐਨ ਉਸੇ ਮੌਕੇ ਤੇ ਵੀਰ ਜੀ ਤੇ ਅੰਕਲ ਜੀ ਉੱਥੇ ਪਹੁੰਚੇ ਤਾਂ ਵੀਰ ਜੀ ਨੇ ਨਜ਼ਰ ਸਿੱਧੀ ਮੇਰੇ ਤੇ ਪਈ। ਮੇਰੀਆਂ ਅੱਖਾਂ ਵਿਚਲੇ ਹੰਝੂ ਵੇਖ ਕੇ ਉਹ ਫੌਰਨ ਸਮਝ ਗਏ ਕਿ ਮੈਂ ਕਿਸੇ ਮੁਸੀਬਤ ਵਿੱਚ ਹਾਂ, ਮੈਨੂੰ ਫਸਾਇਆ ਵੀ ਕਿਸੇ ਹੋਰ ਵੱਲੋਂ ਹੀ ਗਿਆ ਹੋਵੇਗਾ। ਉਸ ਦਿਨ ਵੀਰ ਜੀ ਦਾ ਜਨਮ ਦਿਨ ਸੀ। ਅੰਕਲ ਜੀ ਉਹਨਾਂ ਨੂੰ ਕੋਈ ਗਿਫਟ ਲੈ ਕੇ ਦੇਣ ਵਾਸਤੇ ਉਸ ਬਾਜ਼ਾਰ ਵਿੱਚ ਆਏ ਸਨ।
ਅੰਕਲ ਜੀ ਨੂੰ ਉੱਥੇ ਕਿਸੇ ਆਦਮੀ ਨੇ ਗੱਲੀਂ ਲਾ ਲਿਆ ਤਾਂ ਵੀਰ ਜੀ ਮੌਕਾ ਵੇਖ ਕੇ ਮੇਰੇ ਕੋਲ ਆਏ। ਮੈਂ ਰੋਂਦਿਆਂ ਹੋਇਆਂ ਉਹਨਾਂ ਨੂੰ ਸਾਰੀ ਗੱਲ ਦੱਸੀ। ਉਹਨਾਂ ਨੇ ਮੇਰਾ ਹੱਥ ਘੁੱਟਦਿਆਂ ਕਿਹਾ, ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਲਾਉਂਦਾ ਕੋਈ ਜੁਗਾੜ। ਕੁਝ ਦੇਰ ਬਾਅਦ ਜਦ ਅੰਕਲ ਜੀ ਉਸ ਆਦਮੀ ਨਾਲ ਗੱਲ ਕਰਕੇ ਵੀਰ ਜੀ ਵੱਲ ਮੁੜੇ ਤਾਂ ਵੀਰ ਜੀ ਨੇ ਅੰਕਲ ਜੀ ਤੋਂ ਗਿਫਟ ਲੈਣ ਦੇ ਬਦਲੇ ਸਿਰਫ ਡੇਢ ਸੌ ਰੁਪਏ ਮੰਗਿਆ। ਵੀਰ ਜੀ ਕਹਿਣ ਲੱਗੇ, ਪਾਪਾ ਜੀ, ਮੈਂ ਨਹੀਂ ਲੈਣਾ ਕੋਈ ਗਿਫਟ, ਮੈਨੂੰ ਬਸ ਤੁਸੀਂ ਡੇਢ ਸੌ ਰੁਪਇਆ ਹੀ ਦੇ ਦਿਓ, ਮੈਂ ਆਪਣੇ ਦੋਸਤਾਂ ਮਿੱਤਰਾਂ ਨੂੰ ਪਾਰਟੀ ਹੀ ਕਰ ਦਿਊਂ ਬਸ। ਉਦੋਂ ਤਾਂ ਅੰਕਲ ਜੀ ਬੜਾ ਖੁਸ਼ ਹੋਏ ਸਨ। ਉਹ ਵੀਰ ਜੀ ਨੂੰ ਬੋਲੇ, ਕੋਈ ਨਾ ਪੁੱਤ, ਤੈਨੂੰ ਪਾਰਟੀ ਵਾਸਤੇ ਵੱਖਰੇ ਪੈਸੇ ਦੂੰਗਾ, ਤੂੰ ਗਿਫਟ ਵੀ ਲੈ ਲਾ। ਦੀ ਉਦੋਂ ਤਾਂ ਅੰਕਲ ਜੀ ਵੀਰ ਜੀ ਦੇ ਬੜੇ ਖੁਸ਼ ਸਨ। ਉਹਨਾਂ ਨੇ ਫਟਾਫਟ ਵੀਰ ਜੀ ਨੂੰ ਡੇਢ ਸੌ ਰੁਪਇਆ ਫੜਾ ਦਿੱਤਾ, ਜਿਹੜਾ ਕਿ ਵੀਰ ਜੀ ਨੇ ਚੋਰੀ ਚੋਰੀ ਮੈਨੂੰ ਫੜਾ ਦਿੱਤਾ। ਨਾਲੇ ਉਹਨਾਂ ਨੇ ਵੀਰ ਜੀ ਨੂੰ ਇੱਕ ਬਹੁਤ ਸੋਹਣੀ ਘੜੀ ਵੀ ਲੈ ਕੇ ਦਿੱਤੀ ਸੀ। ਊਂ ਤਾਂ ਸਮੀਰ ਪਾਪਾ ਜੀ ਤੇ ਬਹੁਤ ਦਿਆਲੂ ਸੀ, ਅਤੇ ਉਸ ਨੂੰ ਮਰਦਾਵੇਂ ਕੰਮਾਂ ਲਈ ਤਾਂ ਵਾਧੂ ਉਤਸ਼ਾਹਿਤ ਕਰਦੇ ਸੀ, ਖਰਚਾ ਵੀ ਦੇ ਦਿੰਦੇ ਸੀ। ਉਹ ਭਾਵੇਂ ਖੜਾ ਖੜੋਤਾ ਕੁਝ ਵੀ ਮੰਗ ਲੈਂਦਾ, ਕਦੇ ਨਾ ਨਹੀਂ ਸੀ ਕਰਦੇ। ਪਰ ਪਰ ਕੀ ਦੀ ਪਰ ਜਦ ਕਿ ਉਹ ਕੁਲਹਿਣੀ ਘਟਨਾ ਵਾਪਰੀ, ਉਸ ਤੋਂ ਮਗਰੋਂ ਤਾਂ ਸਭ ਉਲਟ-ਪੁਲਟ ਹੋ ਗਿਆ। ਉਸੇ ਹਨੇਰੀ ਵਿੱਚ ਹੀ ਮੇਰਾ ਘਰ ਉੱਜੜ ਗਿਆ। ਹਰਜੀਤ ਨੇ ਇੱਕ ਠੰਡਾ ਹੌਂਕਾ ਭਰਿਆ। ਸਮੀਰ ਹਰਜੀਤ ਦੇ ਜ਼ਖਮ ਉਚੇੜਨਾ ਨਹੀਂ ਸੀ ਚਾਹੁੰਦਾ। ਉਹ ਇੱਕਦਮ ਹੀ ਹਰਜੀਤ ਦੇ ਮੋਢੇ ਤੇ ਹੱਥ ਰੱਖਦਾ ਬੋਲਿਆ, ਨੋ ਨੋ ਦੀ, ਤੁਸੀਂ ਰਹਿਣ ਦਿਓ, it's okay. ਮੈਂ ਸਮਝ ਸਕਦਾ ਹਾਂ ਕਿ ਬਹੁਤ ਕੁਝ ਬੁਰਾ ਹੀ ਹੋਇਆ ਹੋਵੇਗਾ। ਹੁਣ ਨਾ ਯਾਦ ਕਰੋ ਉਹ ਸਭ, ਕਿ ਹਰ ਘਟਨਾ ਇੱਕਦਮ ਤਾਂ ਨਹੀਂ ਨਾ ਵਾਪਰ ਜਾਂਦੀ। ਕਾਸ਼ ਮੈਨੂੰ ਵੀ ਕਿਤੇ ਪਹਿਲਾਂ ਇਸ ਬਾਰੇ ਸੋਝੀ ਆ ਜਾਂਦੀ ਕਿ ਮੇਰਾ ਪਤੀ ਹੀ ਮੇਰੇ ਭਰਾ ਨੂੰ ਗਲਤ ਪਾਸੇ ਲਾ ਰਿਹਾ ਹੈ। ਉਦੋਂ ਮੈਨੂੰ ਲੱਗਾ ਕਿ ਸ਼ਾਇਦ ਇਸ ਨੂੰ ਮਨੂ ਦਾ ਮੋਹ ਹੀ ਬਾਹਲਾ ਆਉਂਦਾ ਹੋਣਾ, ਜਿਹੜਾ ਹਰ ਵੇਲੇ ਇਸ ਨੂੰ ਪਲੋਸਦਾ ਰਹਿੰਦਾ, ਕਦੇ ਕਿਤੇ ਕਦੇ ਕਿਤੇ। ਪਰ ਮੈਨੂੰ ਡੁੱਬੜੀ ਨੂੰ ਨਹੀਂ ਸੀ ਪਤਾ ਬਈ ਉਸ ਬੇਈਮਾਨ ਦੇ ਦਿਲ ਵਿੱਚ ਚੋਰ ਆ। ਆ ਕੇ ਹਰਜੀਤ ਨੇ ਪਛਤਾਵੇ ਨਾਲ ਸਿਰ ਫੇਰਿਆ। ਉਦੋਂ ਹੀ ਜਹਾਜ਼ ਦਾ ਇੰਜਣ ਚਾਲੂ ਹੋਇਆ। ਬੈਲਟਾਂ ਕੱਸ ਲੈਣ ਦੀ ਬੇਨਤੀ ਗੂੰਜੀ। ਸਮੀਰ ਨੇ ਆਪਣੇ ਕੰਨਾਂ ਵਿੱਚ ਦੀ ਰੂੰ ਦੇ ਬੈਂਡਸ ਤੁੰਨੇ ਅਤੇ ਹਰਜੀਤ ਦੇ ਕੰਨਾਂ ਵਿੱਚ ਵੀ ਰੂੰ ਤੁੰਨ ਦਿੱਤੀ। ਜਹਾਜ਼ ਰਨਵੇ ਤੇ ਦੌੜਨ ਲੱਗਾ ਤਾਂ ਉਹਨਾਂ ਨੇ ਸੁੱਖ ਦਾ ਸਾਹ ਲਿਆ। ਜਹਾਜ਼ ਦੇ ਉਡਾਣ ਭਰਦਿਆਂ ਹੀ ਹਰਜੀਤ ਦੀ ਸੋਚ ਵੀ ਇੱਕ ਵਾਰ ਫੇਰ ਪਿੱਛੇ ਨੂੰ ਉਡਾਣ ਭਰ ਗਈ। ਉਸ ਨੂੰ ਯਾਦ ਆਇਆ ਕਿ ਚਰਖਾ ਸਾੜਨ ਵਾਲੀ ਘਟਨਾ ਪਿੱਛੋਂ ਦਾ ਗੁਰਨਾਮ ਸਿੰਘ ਮਨੂ ਪ੍ਰਤੀ ਹੋਰ ਵੀ ਸਖਤ ਹੋ ਗਿਆ। ਉਸ ਨੂੰ ਲੱਗਣ ਲੱਗ ਪਿਆ ਸੀ ਕਿ ਘਰ ਵਿੱਚ ਔਰਤਾਂ ਦੀ ਬਹੁਤਾਤ ਹੋਣ ਕਾਰਨ ਮਨੂ ਬਹੁਤ ਜ਼ਿਆਦਾ ਔਰਤਾਨਾ ਵਿਵਹਾਰ ਕਰਦਾ ਹੈ।
ਉਸ ਦੇ ਦੁਆਲੇ ਛੇ ਭੈਣਾਂ, ਸੱਤਵੀਂ ਮਾਂ, ਅੱਠਵੀਂ ਦਾਦੀ ਤੋਂ ਬਿਨਾਂ ਤੇ ਨੌਕਰਾਣੀਆਂ ਭਾਵ ਦਸ ਔਰਤਾਂ ਹੋਣ ਕਾਰਨ ਉਸ ਨੂੰ ਕੋਈ ਮਰਦਪੁਣੇ ਦੀ ਸਿੱਖਿਆ ਨਹੀਂ ਮਿਲ ਰਹੀ। ਉਸ ਨੇ ਹੁਣ ਆਪ ਹੀ ਮਨੂ ਦੀ ਜ਼ਿੰਮੇਵਾਰੀ ਚੁੱਕ ਲਈ। ਉਹ ਚੌਵੀ ਘੰਟੇ ਮਨੂ ਦੁਆਲੇ ਹੋਇਆ ਰਹਿਣ ਲੱਗੇ। ਸਮਾਂ ਬੀਤਿਆ ਸਮਾਂ ਇੱਕ ਵਾਰ ਵੀਰ ਤੋਂ ਹਰਜੀਤ ਅਤੇ ਸਮੀਰ ਦੇ ਸਾਹਮਣੇ ਉਵੇਂ ਹੀ ਵਾਪਰਨ ਲੱਗਾ। ਹੁਣ ਗੁਰਨਾਮ ਸਿੰਘ ਹਰ ਰੋਜ਼ ਮਨੂ ਨੂੰ ਸਵੇਰੇ ਆਪਣੇ ਨਾਲ ਸੈਰ ਤੇ ਲੈ ਕੇ ਜਾਂਦਾ। ਉਸਨੇ ਮਨੂ ਨੂੰ ਤਿੱਤਰ ਮਾਰਨ ਵਾਲੀ ਛੋਟੀ ਜਿਹੀ ਪੱਥਰ ਗੀਟੀਆਂ ਵਾਲੀ ਲੱਕੜ ਦੀ ਗੁਲੇਲ ਬਣਾ ਕੇ ਦਿੱਤੀ। ਉਹ ਹਰ ਰੋਜ਼ ਖੇਤਾਂ ਵਿੱਚ ਲਿਜਾ ਕੇ ਉਸ ਤੋਂ ਕਦੇ ਅਮਰੂਦਾਂ ਦੇ, ਕਦੇ ਬੇਰਾਂ ਦੇ ਨਿਸ਼ਾਨੇ ਲਗਵਾਉਂਦਾ। ਹਰ ਐਤਵਾਰ ਉਸ ਨੂੰ ਆਪਣੇ ਨਾਲ ਦੇ ਪਿੰਡ ਦੀ ਬੀੜ ਵਿੱਚ ਤਿੱਤਰਾਂ ਦਾ ਸ਼ਿਕਾਰ ਕਰਨ ਲੈ ਜਾਂਦਾ। ਜਦ ਮਨੂ ਨੇ ਆਪਣੀ ਗੁਲੇਲ ਨਾਲ ਬਾਪੂ ਦੇ ਕਹਿਣ ਤੇ ਪਹਿਲਾ ਤਿੱਤਰ ਮਾਰਿਆ ਸੀ ਤਾਂ ਮਨੂ ਬਹੁਤ ਜ਼ਿਆਦਾ ਘਬਰਾਇਆ। ਕਈ ਰਾਤਾਂ ਉਹ ਚੈਨ ਨਾਲ ਸੌਂ ਨਹੀਂ ਸੀ ਸਕਿਆ। ਸੁੱਤਾ ਪਿਆ ਵੀ ਖੂਨ ਖੂਨ ਕਰਦਾ ਉੱਠ ਜਾਂਦਾ। ਉਹ ਤਾਂ ਭੋਰਾ ਖੂਨ ਵੇਖ ਉਲਟੀਆਂ ਕਰਨ ਲੱਗਦਾ, ਪਰ ਗੁਰਨਾਮ ਸਿੰਘ ਨੂੰ ਇਹ ਸਭ ਜਨਾਨਾ ਹਰਕਤਾਂ ਹੀ ਲੱਗਦੀਆਂ। ਉਸ ਨੂੰ ਇਹ ਗੱਲ ਕਦੇ ਸਮਝ ਨਹੀਂ ਆਉਂਦੀ ਕਿ ਮਰਦ ਹੋਣਾ ਬੇਦਰਦ ਹੋਣਾ ਨਹੀਂ ਹੁੰਦਾ, ਬਲਕਿ ਪਰਵਾਹ ਕਰਨ ਵਾਲਾ, ਕੋਮਲ ਹਿਰਦਾ ਅਤੇ ਦਰਦਮੰਦ ਹੋਣਾ ਵੀ ਤਾਂ ਹੁੰਦਾ ਹੈ। ਉਸਨੇ ਪੰਜਵੀਂ ਵਿੱਚ ਪੜ੍ਹਦੇ ਮਨੂ ਨੂੰ ਕਬੱਡੀ ਦੀ ਖੇਡ ਵਿੱਚ ਪਾ ਦਿੱਤਾ ਸੀ। ਇਹ ਉਸਦਾ ਸ਼ੌਂਕ ਨਹੀਂ ਸੀ, ਪਰ ਉਸਨੇ ਅਣਖ ਅਤੇ ਇੱਜ਼ਤ ਦਾ ਸਵਾਲ ਬਣਾ ਕੇ ਅਤੇ ਮਨੂ ਨੂੰ ਲਗਾਤਾਰ ਪ੍ਰੇਰਿਤ ਕਰਕੇ ਰਹਿਣ ਲਈ ਆਪਣੇ ਖਰਚ ਤੇ ਹਰ ਸਾਲ ਕਬੱਡੀ ਟੂਰਨਾਮੈਂਟ ਕਰਵਾਉਣਾ ਸ਼ੁਰੂ ਕਰ ਦਿੱਤੇ। ਫਿਰ ਵੀ ਗੁਰਨਾਮ ਸਿੰਘ ਨੂੰ ਇਹ ਲੱਗਦਾ ਹੈ ਕਿ ਉਹ ਹਰਜੀਤ ਦੀ ਛਤਰ ਛਾਇਆ ਹੇਠ ਜ਼ਿਆਦਾ ਰਹਿੰਦਾ ਹੋਣ ਕਾਰਨ ਹੀ ਮਰਦਾਵਾਂ ਅਸਰ ਨਹੀਂ ਕਬੂਲ ਰਿਹਾ। ਸੋ ਉਸਨੇ ਹਰਜੀਤ ਦਾ ਵਿਆਹ ਕਰਨ ਦਾ ਫੈਸਲਾ ਕਰ ਲਿਆ, ਕਿਉਂਕਿ ਹਰਜੀਤ ਕੀ ਸੀ ਜੋ ਪਿਓ ਨਾਲ ਮਨੂ ਪਿੱਛੇ ਜਵਾਬ ਤਲਬੀ ਕਰਦੀ ਸੀ। ਹਰਜੀਤ ਹੀ ਸੀ ਜਿਹਦੇ ਕੜਕ ਜਵਾਬਾਂ ਅੱਗੇ ਪਿਓ ਨੂੰ ਝੁਕਣਾ ਪੈਂਦਾ ਸੀ, ਨਹੀਂ ਤਾਂ ਹੋਰ ਕੋਈ ਉਹਦੇ ਮੂਹਰੇ ਉਸਕਦਾ ਤੱਕ ਨਹੀਂ ਸੀ। ਇੱਕ ਦਿਨ ਪਿਓ ਨਾਲ ਦੌੜ ਲਾਉਂਦਾ ਮਨੂ ਕਿਤੇ ਠੇਡਾ ਖਾ ਕੇ ਡਿੱਗ ਪਿਆ। ਉਹਦੇ ਦੋਵੇਂ ਗੋਡੇ ਛਿੱਲੇ ਗਏ, ਲਹੂ ਸਿੰਮ ਆਇਆ। ਬਹੁਤ ਜ਼ਿਆਦਾ ਪੀੜ ਹੋਣ ਕਰਕੇ ਮਨੂ ਦਾ ਰੋਣ ਨਿਕਲ ਆਇਆ। ਉਸ ਨੂੰ ਤੁਰਨ ਵਿੱਚ ਤਕਲੀਫ ਹੋਈ, ਕਿਉਂਕਿ ਉਸ ਨੂੰ ਲੱਗਿਆ ਗੋਡਿਆਂ ਦੇ ਛਿੱਲੇ ਜਾਣ ਦੇ ਨਾਲ-ਨਾਲ ਉਸ ਦਾ ਇੱਕ ਪੈਰ ਵੀ ਦਰਦ ਕਰ ਰਿਹਾ ਸੀ। ਉਸ ਨੇ ਆਪਣੇ ਬਾਪੂ ਨੂੰ ਕਿਹਾ, ਪਾਪਾ ਜੀ, ਤੁਰਿਆ ਨਹੀਂ ਜਾਂਦਾ, ਜਾਂ ਤਾਂ ਤੁਸੀਂ ਮੈਨੂੰ ਕੰਧੇੜੇ ਚੁੱਕ ਲਵੋ ਜਾਂ ਫਿਰ ਤੁਸੀਂ ਹੌਲੀ ਤੁਰੋ। ਛੱਡ ਕੇ ਆਪ ਘਰ ਆ ਗਿਆ। ਅੱਧੇ ਪੌਣੇ ਘੰਟੇ ਮਗਰੋਂ ਮਨੂ ਪੀੜ ਨਾਲ ਬੇਹਾਲ ਹੋਇਆ ਲਹੂ ਸਿੰਮਦੇ ਗੋਡਿਆਂ ਨਾਲ ਹਵੇਲੀ ਪਹੁੰਚਿਆ ਤਾਂ ਵਿਹੜੇ ਵਿੱਚ ਹੀ ਫੁੱਲਾਂ ਦੀਆਂ ਕਿਆਰੀਆਂ ਨੂੰ ਪਾਣੀ ਲਾਉਂਦੀ ਹਰਜੀਤ ਉਸ ਨੂੰ ਵੇਖ ਕੇ ਹੀ ਪਿਓ ਤੇ ਕਰੋਪ ਹੋ ਗਈ। ਰੋਂਦੇ ਹੋਏ ਮਨੂ ਨੇ ਜਦ ਉਸ ਨੂੰ ਸਾਰੀ ਗੱਲ ਦੱਸੀ ਤਾਂ ਉਹ ਬਾਪੂ ਦੁਆਲੇ ਹੋ ਗਈ।
ਪਾਪਾ ਜੀ, ਆਹ ਕੀ ਤਰੀਕਾ ਤੁਹਾਡਾ ਭਲਾ? ਮਨੂ ਦੇ ਐਨੀ ਸੱਟ ਵੱਜੀ ਤੇ ਤੁਸੀਂ ਮੈਨੂੰ ਕਹਿੰਦੇ ਸੀ ਕਿ ਉਹ ਕਬੱਡੀ ਖੇਡਣ ਲੱਗ ਗਿਆ। ਉਹ ਵਿਚਾਰਾ ਮਸਾਂ ਤੁਰ ਕੇ ਆਇਆ। ਮਸਾਂ ਤੁਰਨ ਨੂੰ ਗਾਂਹ ਉਹਦੇ ਜੋੜ ਪਾਇਆ ਸੀ, ਭੋਰਾ ਸੱਟ ਨਹੀਂ, ਐਵੇਂ ਬੁੱਕਣ ਲੱਗ ਜਾਂਦਾ ਜਨਾਨੀਆਂ ਵਾਂਗੂ। ਸਾਰਾ ਦਿਨ ਜਨਾਨੀਆਂ ਵਾਂਗੂ ਜਨਾਨੀਆਂ ਵਾਂਗੂ ਕਰਦੇ ਰਹਿੰਦੇ ਹੋ ਤੁਸੀਂ। ਤੁਹਾਡੀਆਂ ਇਹਨਾਂ ਸਖਤੀਆਂ ਨਾਲ ਉਸਨੇ ਮਰਦ ਨਹੀਂ ਬਣਨਾ, ਬਲਕਿ ਗੁੰਡਾ ਬਣਨਾ, ਗੁੰਡਾ। ਗੁਰਨਾਮ ਸਿੰਘ ਗੁੱਸੇ ਨਾਲ ਮੰਜੇ ਤੋਂ ਉੱਠਿਆ ਅਤੇ ਹਰਜੀਤ ਵੱਲ ਚਪੇੜ ਚੁੱਕਦਾ ਬੋਲਿਆ, ਕੰਨ ਦੀ ਜੜ 'ਚ ਮਾਰੂੰ ਦੋ ਤੇਰੇ ਵੀ, ਬਾਹਲਾ ਬੋਲਦੀ ਆਂ ਇਹੋ, ਪਹਿਲਾਂ ਤੇਰਾ ਹੀ ਫਾਹਾ ਵੱਢਣਾ ਪਊ, ਤੇਰੇ ਹੁੰਦਿਆਂ ਨਹੀਂ ਚੰਡਿਆ ਜਾਂਦਾ ਏ। ਆਖ ਦੇ ਜਾ ਕੇ ਪੀਰੂ ਮਰਾਸੀ ਨੂੰ, ਲੱਭੇ ਤੇਰੇ ਲਈ ਕੋਈ ਅੜਬ ਜੱਟ। ਤੇ ਉਹ ਗੁੱਸੇ ਨਾਲ ਨਾਸਾਂ ਫਰਕਾਉਂਦਾ ਬਾਹਰ ਨਿਕਲ ਗਿਆ। ਹਰਜੀਤ ਐਡੇ ਵੱਡੇ ਮਨੂ ਨੂੰ ਗੋਦੀ ਚੁੱਕ ਕੇ ਅੰਦਰ ਵੜੀ ਤਾਂ ਮਾਂ ਨੂੰ ਸ਼ਿਕਾਇਤ ਲਾਈ ਕਿ ਪਾਪਾ ਤਾਂ ਮੇਰਾ ਫਾਹਾ ਵੱਢਣਾ ਚਾਹੁੰਦਾ ਕਿਸੇ ਅੜਬ ਜੱਟ ਨਾਲ, ਮੈਂ ਨਹੀਂ ਹੁਣੇ ਵਿਆਹ ਵਿਊਹ ਕਰਵਾਉਣਾ, ਮਨੂ ਵੱਡਾ ਹੋ ਲਵੇ। ਮਾਂ ਤੋਂ ਪਹਿਲਾਂ ਦਾਦੀ ਨੇ ਜਵਾਬ ਦਿੱਤਾ, ਕਿਉਂ ਨਹੀਂ ਕਰਵਾਉਣਾ ਵਿਆਹ? ਵੱਡੀ ਸ਼ਹਿਜ਼ਾਦੀ ਤੂੰ ਤੂੰ ਤੇਰੇ ਮਗਰ ਪੰਜ ਆ ਵਿਆਹੁਣ ਵਾਲੀਆਂ, ਹੁਣੇ ਤੋਂ ਲੱਗੂ ਤਾਂ ਦਸ ਸਾਲ ਲੱਗ ਜਾਣਗੇ ਸਾਰਿਆਂ ਨੂੰ ਬਾਹਰੋਂ ਉਠਾਉਣ ਤੇ। ਪਰ ਤੇ ਬੇਬੇ, ਇਹਦਾ ਮਤਲਬ ਇਹ ਤਾਂ ਨਹੀਂ ਕਿ ਕਿਸੇ ਵੀ ਐਰੇ ਗੈਰੇ ਨਾਲ ਵਿਆਹ ਦਿਓ। ਮਾਂ ਨੇ ਬੇਬੇ ਤੋਂ ਡਰਦੀ ਡਰਦੀ ਨੇ ਮਸਾਂ ਹੀ ਜਵਾਬ ਦਿੱਤਾ, ਲੈ ਦੱਸ, ਐਂ ਕਿਵੇਂ ਐਰ ਗੈਰ ਨਾਲ ਵਿਆਹ ਦੂੰ? ਮੈਂ ਜਿਉਂਦੀ ਆਂ ਹਲੇ, ਪੂਰਾ ਹਾਣ ਪ੍ਰਵਾਨ ਸੋਹਣਾ ਸੁਨੱਖਾ ਨਿੱਘੇ ਸੁਭਾਅ ਦਾ ਲੱਭੂ ਮੈਂ ਆਪਣਾ ਪੋਤ ਜਮਾਈ। ਬੇਬੇ ਨੇ ਠਰਮੀ ਨਾਲ ਕਿਹਾ ਤੇ ਮਾਵਾਂ ਧੀਆਂ ਨੇ ਸੁੱਖ ਦਾ ਸਾਹ ਲਿਆ ਤੇ ਬੇਬੇ ਨੇ ਸੱਚਮੁੱਚ ਹੀ ਆਪਣੀ ਕਹੀ ਗੱਲ ਪੂਰ ਚੜਾ ਦਿੱਤੀ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ ਤੇ ਕਦੇ-ਕਦੇ ਹਾਈਪ ਸਕੋਰ ਵੀ ਜ਼ਰੂਰ ਕਰ ਦਿਆ ਕਰੋ। ਬਹੁਤ ਕਹਾਣੀ ਸੁਣ ਲਈ ਤੁਹਾਡਾ ਧੰਨਵਾਦ।